ਇਹ ਦੁਨੀਆ ਭੁੱਖੀ ਨੰਬਰਾਂ ਦੀ ਜਾਂ ਭੁੱਖੀ ਨੰਬਰਦਾਰੀ ਦੀ, ਇਹ ਨੰਬਰਾਂ ਪਿੱਛੇ ਕਰ ਜਾਂਦੀ ਕਈ ਵਾਰ ਤਾਂ ਗੱਲ ਹੁਸ਼ਿਆਰੀ ਦੀ। ਕੋਈ ਇੱਕ ਨੰਬਰੀ ਕੋਈ ਦੋ ਨੰਬਰੀ, ਕੋਈ ਇੱਕ ਨੰਬਰੀ ਕੋਈ ਦੋ ਨੰਬਰੀ, ਪਰ ਰੱਖੇ ਖੈਰ ਖੁਦਾ ਬੇਲੀ, ਸਾਨੂੰ ਜ਼ੀਰੋ ਨੰਬਰ ਹੀ ਚੰਗਾ ਹੈ, ਐਵੇਂ ਨੰਬਰਾਂ ਵਿੱਚ ਨਾ ਪਾ ਬੇਲੀ। ਨੰਬਰ ਤਿੰਨ ਵੀ ਕਹਿੰਦੇ ਮਾੜਾ ਹੈ, ਨੰਬਰ ਤਿੰਨ ਵੀ ਕਹਿੰਦੇ ਮਾੜਾ ਹੈ, ਕੰਮ ਗਲ ਜਾਂਦਾ ਤਿੰਨ ਰਲਿਆਂ ਤੋਂ, ਤੂੰ ਤਿੰਨਾਂ ਵਿੱਚ ਨਾ ਤੇਰਾਂ ਵਿੱਚ, ਗੱਲ ਇਹ ਵੀ ਸੁਣੀ ਹੈ ਭਲਿਆਂ ਤੋਂ। ਕਈ ਨੰਬਰਾਂ ਪਿੱਛੇ ਐਵੇਂ ਹੀ ਲੈਣ ਤਲੀ ਤੇ ਜਿੰਦ ਟਿਕਾ ਬੇਲੀ, ਸਾਨੂੰ ਜ਼ੀਰੋ ਨੰਬਰ ਹੀ ਚੰਗਾ ਹੈ, ਐਵੇਂ ਨੰਬਰਾਂ ਵਿੱਚ ਨਾ ਪਾ ਬੇਲੀ। ਜਦ ਜੁੜ ਜਾਏ ਮਹਿਫਿਲ ਚਾਰਾਂ ਦੀ, ਜਦ ਜੁੜ ਜਾਏ ਮਹਿਫਿਲ ਚਾਰਾਂ ਦੀ, ਗੱਲ ਚਾਲੀ ਸ਼ੇਰੀਂ ਕਰਦੇ ਨੇ, ਜਿਹੜੇ ਮਣ ਮਣ ਪਹਿਲਾਂ ਪਿਆਰ ਦਿੰਦੇ, ਉਹੀ ਚਾਰ ਚਿਖਾ ਵਿੱਚ ਧਰਦੇ ਨੇ। ਫਿਰ ਕਿਹੜਾ ਪੁੱਛਦਾ ਨੰਬਰਾਂ ਨੂੰ, ਫਿਰ ਕਿਹੜਾ ਪੁੱਛਦਾ ਨੰਬਰਾਂ ਨੂੰ, ਜਦ ਦਿੰਦੇ ਲਾਂਬੂ ਲਾ ਬੇਲੀ, ਸਾਨੂੰ ਜ਼ੀਰੋ ਨੰਬਰ ਹੀ ਚੰਗਾ ਹੈ, ਐਵੇਂ ਨੰਬਰਾਂ ਵਿੱਚ ਨਾ ਪਾ ਬੇਲੀ। ਕਹਿੰਦੇ ਪੰਜਾਂ ਵਿੱਚ ਪਰਮੇਸ਼ਰ ਹੈ, ਪੰਜਾਂ ਵਿੱਚ ਪਰਮੇਸ਼ਰ ਹੈ, ਪਰ ਉਂਗਲਾਂ ਵੀ ਤਾਂ ਪੰਜ ਮੀਆਂ, ਜੇ ਇੱਕ ਵੀ ਵਿੱਚੋਂ ਉੱਠ ਜਾਵੇ ਫਿਰ ਲਾਹ ਕੇ ਛੱਡਦੀ ਡੰਡ ਮੀਆਂ। ਪੰਜੇ ਬੰਦ ਤਾਂ ਬਣਦਾ ਏਕਾ ਹੈ, ਪੰਜੇ ਬੰਦ ਤਾਂ ਬਣਦਾ ਏਕਾ ਹੈ, ਜਦ ਮਰਜ਼ੀ ਲਈਂ ਅਜ਼ਮਾ ਬੇਲੀ, ਸਾਨੂੰ ਜ਼ੀਰੋ ਨੰਬਰ ਹੀ ਚੰਗਾ ਹੈ, ਐਵੇਂ ਨੰਬਰਾਂ ਵਿੱਚ ਨਾ ਪਾ ਬੇਲੀ। ਜਿੱਥੇ ਜ਼ੀਰੋ ਨਾਲ ਖਲੋ ਜਾਂਦੀ ਸੱਠ ਸੱਤਰ ਅੱਸੀ ਤਣ ਜਾਂਦੇ, ਜਿੱਥੇ ਜ਼ੀਰੋ ਨਾਲ ਖਲੋ ਜਾਂਦੀ ਸੱਠ ਸੱਤਰ ਅੱਸੀ ਤਣ ਜਾਂਦੇ, ਜਦ ਜ਼ੀਰੋ ਮੂਹਰੇ ਲੱਗ ਜਾਵੇ ਫਿਰ ਦੁੱਧ ਵੀ ਲੱਸੀ ਬਣ ਜਾਂਦੇ। ਨੰਬਰ ਨੱਬੇ ਤੇ ਸੌ ਵੀ ਜ਼ੀਰੋ ਹੈ, ਨੰਬਰ ਨੱਬੇ ਤੇ ਸੌ ਵੀ ਜ਼ੀਰੋ ਹੈ, ਬਸ ਖੁਸ਼ੀਆਂ ਨਾਲ ਲੰਘਾ ਬੇਲੀ, ਸਾਨੂੰ ਜ਼ੀਰੋ ਨੰਬਰ ਹੀ ਚੰਗਾ ਹੈ, ਐਵੇਂ ਨੰਬਰਾਂ ਵਿੱਚ ਨਾ ਪਾ ਬੇਲੀ। ਉਂਝ ਦਸ ਨੰਬਰ ਸਰਕਾਰੀ ਹੈ, ਉਂਝ ਦਸ ਨੰਬਰ ਸਰਕਾਰੀ ਹੈ, ਜਿਹੜਾ ਥਾਣੇ ਵਿੱਚੋਂ ਮਿਲਦਾ ਹੈ, ਇਹ ਦਾਨੀ ਜਿਸ ਨੂੰ ਮਿਲਿਆ ਹੈ, ਕਦੇ ਹਾਲ ਪੁੱਛੋ ਉਹਦੇ ਦਿਲ ਦਾ ਹੈ। ਫੁੱਲੋ ਮਿੱਠੀ ਸਭ ਕੁਝ ਜ਼ੀਰੋ ਹੈ, ਤੂੰ ਜ਼ੀਰੋ ਤੇ ਧਿਆਨ ਟਿਕਾ ਬੇਲੀ, ਸਾਨੂੰ ਜ਼ੀਰੋ ਨੰਬਰ ਹੀ ਚੰਗਾ ਹੈ, ਐਵੇਂ ਨੰਬਰਾਂ ਵਿੱਚ ਨਾ ਪਾ ਬੇਲੀ, ਐਵੇਂ ਨੰਬਰਾਂ ਵਿੱਚ ਨਾ ਪਾ ਬੇਲੀ। ਸੋ ਦੋਸਤੋ, ਇਹ ਰਚਨਾ ਜਿਹੜੀ ਆਪਾਂ ਪੜ੍ਹੀ ਸੁਣੀ ਹੈ, ਇਹ ਰਚਨਾ ਗੁਰਦੀਪ ਸਿੰਘ ਜੀ ਦਾਨੀ ਫੁੱਲੋ ਮਿੱਠੀ ਰਿਟਾਇਰਡ ਏਐਸਆਈ, ਸੋ ਉਹਨਾਂ ਦੀ ਲਿਖੀ ਹੋਈ ਹੈ। ਸੋ ਇਸ ਰਚਨਾ ਦੇ ਵਿੱਚ ਉਹਨਾਂ ਨੇ ਇਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਬੰਦਾ ਸਾਰੀ ਉਮਰ ਨੰਬਰਾਂ ਦੇ ਪਿੱਛੇ ਭੱਜਦਾ ਹੈ, ਭਾਵੇਂ ਉਹ ਕਿਸੇ ਵੀ ਰੂਪ ਦੇ ਵਿੱਚ ਹੋਣ, ਇਨਸਾਨ ਹਮੇਸ਼ਾ ਇਹੀ ਕੋਸ਼ਿਸ਼ ਕਰਦਾ ਹੈ ਕਿ ਉਸ ਦੇ ਨੰਬਰਾਂ ਵਿੱਚ ਵਾਧਾ ਹੁੰਦਾ ਰਹੇ। ਪਰ ਜੋ ਦਾਨੀ ਜੀ ਨੇ ਇੱਥੇ ਗੱਲ ਕੀਤੀ ਹੈ ਜ਼ੀਰੋ ਦੀ, ਜੇਕਰ ਜ਼ੀਰੋ ਲੱਗ ਜਾਂਦੀ ਹੈ ਤਾਂ ਉਹ ਇੱਕ ਨੰਬਰ ਨੂੰ ਬੜਾ ਵੱਡਾ ਬਣਾ ਦਿੰਦੀ ਹੈ। ਜ਼ੀਰੋ ਨੰਬਰ ਭਾਵ ਕਿ ਜਿਹਨੂੰ ਕਦੇ ਕੋਈ ਕੁਝ ਸਮਝਦਾ ਨਹੀਂ, ਕਦੇ ਕਦਾਈ ਉਹ ਐਸਾ ਕੰਮ ਕਰਦਾ ਜਿਸ ਦੀ ਬਹੁਤ ਕਦਰ ਪੈਂਦੀ ਹੈ, ਬਹੁਤ ਵੱਡਾ ਮੁੱਲ ਪੈਂਦਾ ਹੈ, ਕਿਉਂਕਿ ਜ਼ੀਰੋ ਦੇ ਵਿੱਚ ਇੱਕ ਉਹ ਪਾਵਰ ਹੈ ਜਿਹੜੀ ਇੱਕ ਤੋਂ ਦਸ, ਦਸ ਤੋਂ ਸੌ, ਸੌ ਤੋਂ ਹਜ਼ਾਰ ਤੇ ਲੱਖਾਂ ਕਰੋੜਾਂ ਬਣਾ ਸਕਦੀ ਹੈ। ਸੋ ਇਸ ਕਰਕੇ ਨੰਬਰਾਂ ਦੇ ਵਿੱਚ ਨਾ ਪਈਏ, ਹਮੇਸ਼ਾ ਆਪਣੀ ਨੀਅਤ ਸਾਫ਼ ਰੱਖੀਏ, ਹਮੇਸ਼ਾ ਆਪਣੀ ਮਿਹਨਤ ਜਾਰੀ ਰੱਖੀਏ ਤੇ ਉਸ ਮਿਹਨਤ ਦੇ ਵਿੱਚੋਂ ਹਮੇਸ਼ਾ ਉਹ ਲੱਭਣ ਦੀ ਕੋਸ਼ਿਸ਼ ਕਰੀਏ ਜਿਸ ਨੇ ਸਾਡੇ ਜ਼ਮੀਰ ਨੂੰ, ਸਾਡੇ ਕਰੈਕਟਰ ਨੂੰ ਬਹੁਤ ਉੱਚੀ ਜਗ੍ਹਾ ਤੇ ਲੈ ਕੇ ਜਾਣਾ ਹੈ। ਸੋ ਮਿਲਦੇ ਹਾਂ ਅਗਲੀ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।